ਹਾਂਜੀ, ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਪਹੁੰਚੇ ਹੋਏ ਆ ਸ਼ਹਿਰ ਕੋਟਕਪੂਰਾ। ਕੋਟਕਪੂਰਾ ਸ਼ਹਿਰ ਤੋਂ ਜਿਹੜਾ ਹਰੀਨੌਰ ਰੋਡ ਨਿਕਲਦਾ ਸੱਜਣੋ, ਉਸ ਦੇ ਉੱਤੇ ਕੋਠੇ ਆ ਬੱਲਾਂ ਵਾਲੇ। ਬਾਕੀ ਜਿਹੜਾ ਫੁੱਲ ਐਡਰੈਸ ਆ ਬਾਈ ਤੋਂ ਲੈ ਕੇ ਦੇ ਦਾਂਗੇ। ਇੱਕੋ ਘਰ ਦੇ ਵਿੱਚੋਂ ਤੁਹਾਨੂੰ 10 ਜਾਨਵਰ ਦਿਖਾ ਦਿੰਨੇ ਆ ਸੱਜਣੋ। ਪੰਜ ਸੱਤ ਵੱਛੀਆਂ ਦਿਖਾ ਦੇਣੀਆਂ, ਤੋਕੜ ਗੱਬਣ ਗਾਂ ਹੈਗੀ ਆ ਬਾਈ ਕੋਲੇ, ਦੋ ਝੋਟੀਆਂ ਦਿਖਾਵਾਂਗੇ। ਸਾਰੀ ਡਿਟੇਲ ਆਪਾਂ ਬਾਈ ਤੋਂ ਲੈ ਕੇ ਦੇ ਦਾਂਗੇ ਤੁਹਾਨੂੰ ਸੱਜਣੋ। ਵੀਡੀਓ ਨੂੰ ਐਂਡ ਤੱਕ ਵੇਖਿਓ, ਜਾਨਵਰ ਸਾਰੇ ਹੀ ਬਾਈ ਦੇ ਕੋਲੇ ਚੰਗੇ ਆ ਤੇ ਭਾਅ ਵੀ ਆਪਾਂ ਵਿੱਚੇ ਵੀਡੀਓ ਦੇ ਕਰਵਾ ਦਿਆਂਗੇ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਆ ਬਾਈ?
ਵਧੀਆ ਵਧੀਆ ਜੀ।
ਘਰ ਪਰਿਵਾਰ ਵੀਰੇ?
ਸਾਰੇ ਵਧੀਆ।
ਇੱਕ ਵਾਰ ਆਪਣਾ ਐਡਰੈਸ ਜਿਹੜਾ ਕਨਫਰਮ ਕਰ ਦਈਏ ਵੀਰੇ।
ਹਾਂਜੀ, ਐਡਰੈਸ ਆਪਣਾ ਹੈਗਾ ਜੀ ਕੋਠੇ ਬੱਲਾਂ ਵਾਲੇ ਜੀ, ਕੋਟਕਪੂਰਾ ਹਰੀਨੌਰ ਰੋਡ ਤੇ ਹੈ ਜੀ ਘਰ।
ਹਾਂਜੀ ਵੀਰੇ। ਠੀਕ ਹੈ ਜੀ। ਤੇ ਆਪਣਾ ਸ਼ੁਭ ਨੇਮ ਦੱਸ ਦਈਏ ਜੀ।
ਮੇਰਾ ਨਾਮ ਸਾਹਿਬ ਸਿੰਘ ਹੈ ਜੀ।
ਸਾਹਿਬ ਸਿੰਘ। ਤੇ ਜਿਹੜੇ ਆਪਣਾ ਮੰਨ ਲਓ ਵੱਛੀਆਂ ਦਾ ਆਪਾਂ ਖਰੀਦਦਾਰੀ ਕਰਦੇ ਆ ਕਿ ਆਪਣੇ ਘਰ ਦੀਆਂ ਵੀਰੇ?
ਹਾਂਜੀ, ਕਰਦੇ ਆ ਜੀ। ਨਹੀਂ ਨਹੀਂ, ਖਰੀਦਦਾਰੀ ਕਰਦੇ ਜੀ।
ਠੀਕ ਹੈ ਵੀਰੇ, ਖਰੀਦਦਾਰੀ ਕੀਤੀਆਂ ਹੋਈਆਂ ਵੱਛੀਆਂ ਸੱਜਣੋ ਇਹ। ਤੇ ਆਪਾਂ ਕੱਲੀ ਕੱਲੀ ਵੱਛੀ ਦੀ ਡਿਟੇਲ ਜਿਹੜੀ ਵੀਰੇ ਦੱਸਦੇ ਜਾਈਏ। ਕੁਝ ਵੱਛੀਆਂ ਆਪਾਂ ਤੋਰ ਵੀ ਦੇਵਾਂਗੇ ਤੇ ਕੁਝ ਤੁਹਾਨੂੰ ਇੱਥੇ ਖੜੀਆਂ ਦਿਖਾ ਦਿਆਂਗੇ ਸੱਜਣੋ, ਕਿਉਂਕਿ ਜਾਨਵਰ ਜ਼ਿਆਦੇ ਆ, ਵੀਡੀਓ ਜ਼ਿਆਦਾ ਲੰਮੀ ਹੋ ਜੂਗੀ। ਆ ਇੱਕ ਪਹਿਲੇ ਨੰਬਰ ਤੇ ਜਿਹੜੀ ਵੱਛੀ ਆ ਵੀਰੇ, ਇਹਦੀ ਕੀ ਡਿਟੇਲ ਆ?
ਡਿਟੇਲ ਵੀ ਇਹ ਚੰਗੇ ਸੀਮਨ ਦੀ ਹੈ ਯਾਰ, ਆਪਾਂ ਤਾਂ ਐਵੇਂ ਕਹਿ ਦਈਏ, ਆਪਾਂ ਪੁੱਛਿਆ ਵੀ ਨਹੀਂਗਾ। ਐਵੇਂ ਆਪਾਂ ਆਪਦੇ ਵੱਲੋਂ ਕਹਿ ਦਈਏ, ਹਾਂ, ਕਲੀਅਰ ਨਹੀਂ ਹੈਗਾ ਮਤਲਬ।
ਠੀਕ ਹੈ ਬਈ, ਆਪਾਂ ਨੂੰ ਪ੍ਰੋਪਰ ਕਲੀਅਰ ਨਹੀਂ ਹੈਗਾ ਕੋਈ ਵੀ, ਪਰ ਆਪਾਂ ਨੂੰ ਨਸਲ ਪ੍ਰਿੰਟ ਦੱਸਦੀ ਆ ਵੀ ਵੱਛੀਆਂ ਚੰਗੀਆਂ।
ਦੱਸ ਦੀ ਅੱਛੀ ਚੰਗੀ ਆ। ਹਾਂਜੀ,
ਹਾਂਜੀ, ਤੇ ਇਹ ਕਿੰਨੀ ਕੁ ਉਮਰ ਦੀ ਆ ਵੀਰੇ?
ਉਮਰ 10 ਮਹੀਨੇ ਆ ਦੀ ਜੀ।
ਉਮਰ 10 ਮਹੀਨੇ ਆ। ਮਾਂ ਮੂੰਹ ਦਾ ਰਿਕਾਰਡ ਕੁਝ ਦੱਸਿਆ ਵੀਰੇ ਉਹਨਾਂ ਨੇ ਕੁਝ?
ਹਾਂਜੀ, ਹੈਗਾ ਸੀਗਾ 28-29 ਲੀਟਰ ਦਾ ਜੀ।
28-29 ਲੀਟਰ ਦਾ ਮਾਂ ਦਾ ਰਿਕਾਰਡ ਵੀ ਦੱਸਿਆ ਵਾ।
ਹਾਂਜੀ ਹਾਂਜੀ,
ਤੇ ਬਾਕੀ ਸੱਜਣੋ ਵੱਛੀ ਜਿਹੜੀ ਝੋਲੀ ਝਾਲੀ ਦੀ ਬਹੁਤ ਚੰਗੀ ਆ, ਤੁਸੀਂ ਦੇਖ ਸਕਦੇ ਆ ਝੋਲੀ ਝਾਲੀ ਵੱਲੋਂ ਚਾਰ ਥਣ ਆ, ਨਿਖੜਵੇਂ ਥਣ ਲੱਗੇ, ਕੱਲਾ ਕੱਲਾ ਥਣ ਲੱਗਾ ਵਾ। ਬਾਕੀ ਇੱਕ ਮੇਰੀ ਰਿਕੁਐਸਟ ਰਹੂਗੀ, ਵੀਡੀਓ ਦੇ ਵਿੱਚ ਥੋੜੀਆਂ ਜਿਹੀਆਂ ਵੱਛੀਆਂ ਜ਼ਿਆਦਾ ਕਰਕੇ ਤੁਸੀਂ ਜਿਹੜੇ ਥਣ ਆ ਤੇ ਦੰਦ ਆ ਉਹ ਤੁਸੀਂ ਆਪ ਕਲੀਅਰ ਕਰ ਲਿਓ ਆ ਕੇ।
ਉਹ ਦੰਦਾਂ ਨੂੰ ਖੀਰੀਆਂ ਹੀ ਆ ਜੀ, ਉਹਨਾਂ ਦੀ ਗਾਰੰਟੀ ਹੋਊਗੀ। ਥਣ ਵੀ ਸਾਰੀਆਂ ਦੇ ਚਾਰ ਚਾਰ ਹੀ ਹੋਣਗੇ।
ਠੀਕ ਹੈ ਵੀਰੇ, ਉਹ ਮਾੜਾ ਜਿਹਾ ਕਿਉਂਕਿ ਕਈ ਵਾਰੀ ਹੁੰਦਾ ਨਾ ਬਈ ਆਪਾਂ ਦਿਖਾ ਕੁਛ ਹੋਰ ਦਿੰਨੇ ਆ ਹਨਾ, ਤੇ ਪਤਾ ਨਹੀਂ ਲੱਗਦਾ ਉਹਦੇ ਵਿੱਚੋਂ।
ਹਾਂਜੀ ਹਾਂਜੀ ਹਾਂਜੀ
ਇਸ ਕਰਕੇ ਵੀਰੋ ਇੱਕ ਬੇਨਤੀ ਆ ਵੀ ਤੁਸੀਂ ਦੰਦ ਕਲੀਅਰ ਆਪ ਕਰਨੇ ਆ ਤੇ ਜਿਹੜੇ ਥਣ ਆ ਉਹ ਤੁਸੀਂ ਆਪ ਵੇਖ ਲਿਓ ਆ ਕੇ। ਬਸ ਇਹ ਜਿਹੜੀ ਵੱਛੀ ਪਹਿਲੇ ਨੰਬਰ ਤੇ ਆ ਵੀਰੇ, ਇਹ ਤੋਰ ਦਈਏ ਮਾੜੀ ਜੀ ਭਰਾ?
ਹਾਂਜੀ, ਤੋਰ ਦਿੰਦੇ ਆ। ਤੋਰੀ ਬਈ,
ਤੋਰਦੀ ਤੋਰਦੀ ਵੀਰੇ ਆ ਜੀ। ਇੱਕ ਨੰਬਰ ਤੇ ਵੱਛੀ ਆ ਸੱਜਣੋ, ਨਸਲ ਪ੍ਰਿੰਟ ਲੋ ਬਹੁਤ ਚੰਗੀ ਵੱਛੀ ਆ।
ਆਹ ਤੋਰ ਦੇ।
ਰੇਟ ਜਿਹੜਾ ਬਾਈ ਤੋਂ ਆਪਾਂ ਕਲੀਅਰ ਕਰਾ ਦਿੰਨੇ ਆ ਤੁਹਾਨੂੰ। 10 ਮਹੀਨੇ ਉਮਰ ਆ। ਇੱਧਰ ਨੂੰ ਲੈ ਜਾਓ ਵੀਰੇ। ਥਣਾਂ ਥੁਣਾ ਤੋਂ ਬਹੁਤ ਚੰਗੀ ਆ। ਮੋੜ ਲਿਓ ਵੀਰੇ। ਤੇ ਰੇਟ ਕੀ ਰਹੂਗਾ ਵੀਰੇ ਇਹਦਾ?
ਰੇਟ ਇਹਦਾ ਬਈ 16,000 ਆ ਜੀ।
16,000 ਰੁਪਿਆ ਰੇਟ ਆ। ਮਾਣ ਤਾਣ ਹੋ ਜਾਊਗਾ ਵੀਰੇ?
ਹਾਂਜੀ ਹਾਂਜੀ, ਕਰ ਦਾਂਗੇ ਮਾਨ।
ਮਾਣ ਤਾਣ ਸਾਰੀਆਂ ਦੇ ਵਿੱਚੋਂ ਹੀ ਹੋ ਜਾਊਗਾ ਵੀਰੇ?
ਹਾਂਜੀ ਹਾਂਜੀ, ਬਾਕੀ ਆਪਾਂ ਵੀ ਵੱਛੀਆਂ ਸਾਰੀਆਂ ਇਕੱਠੀਆਂ ਹੀ ਦੇਵਾਂਗੇ।
ਠੀਕ ਹੈ ਜੀ, ਠੀਕ ਹੈ ਵੀਰੇ। ਜ਼ਿਆਦਾ ਇਦਾਂ ਵੀ ਫਾਰਮਰ ਜਿਹੜਾ ਸਾਂਭਣ ਵਾਲਾ ਵਾ ਉਹ ਇਕੱਠੀਆਂ ਵੱਛੀਆਂ ਵੱਲ ਜਾ ਸਕਦਾ।
ਹਾਂਜੀ ਹਾਂਜੀ, ਲਿਜਾ ਸਕਦੇ।
ਜੇ ਮੇਰਾ ਵੀਰ ਮੰਨ ਲਓ ਆਪਾਂ ਜੋੜੇ ਜੋੜੇ 'ਚ ਦੇਣੀਆਂ ਹਨ, ਉਹ ਵੀ ਆਪਣੇ ਕੋਲ ਹੈਗਾ।
ਹਾਂਜੀ, ਉਵੇਂ ਵੀ ਦੇ ਦਾਂਗੇ, ਪਰ ਕੱਲੀ ਕੱਲੀ ਨਿਖੇੜ ਕੇ ਨਹੀਂ ਦੇਣੀ ਆਪਾਂ ਬੱਚੀ।
ਠੀਕ ਹੈ ਵੀਰੇ, ਕੱਲੀ ਕੱਲੀ ਨਹੀਂ ਵੱਛੀ ਦੇਣੀ ਵੀ ਆਪਾਂ ਜੋੜੇ ਜੋੜੇ 'ਚ ਜਾਂ ਸਾਰੀਆਂ ਵੱਛੀਆਂ ਇਕੱਠੀਆਂ ਕਰਕੇ ਦੇ ਦਿਆਂਗੇ।
ਜੋੜ ਜੋੜ। ਹਾਂਜੀ ਹਾਂਜੀ ਹਾਂਜੀ, ਫਿਰ ਤਾਂ ਰੇਟ ਵੀ ਬਈ ਘੱਟ ਜਾਂਦਾ ਮਤਲਬ।
ਮੰਨ ਲਾ 2 4। ਹਾਂ ਠੀਕ ਹੈ ਵੀਰੇ, ਠੀਕ ਹੈ। ਆਹ 2 ਨੰਬਰ ਤੇ ਵੱਛੀ ਹੈ ਜਿਹੜੀ, ਇਹਦੀ ਉਮਰ ਕਿੰਨੀ ਹੋਊਗੀ ਵੀਰੇ?
ਇਹਦੀ ਵੀਰੇ 8 ਮਹੀਨੇ ਉਮਰ ਆ ਜੀ।
8 ਮਹੀਨੇ ਇਹਦੀ ਉਮਰ ਹੈ ਤੇ ਥਣਾਂ ਥੁਣਾ ਲੋਹੇ ਵੀ ਓਕੇ ਆ ਹਨਾ ਵੀਰੇ।
ਹਾਂਜੀ
ਇਹ ਤੋਰ ਦਈਏ ਵੀਰੇ ਮਾੜੀ ਜੀ?
ਹਾਂਜੀ, ਤੋਰ ਦੇ।
ਝੋਲੀ ਝਾਲੀ ਤੋਂ ਵੇਖ ਸਕਦੇ ਆ ਸੱਜਣੋ, ਤੁਹਾਨੂੰ ਕਲੀਅਰ ਕਰਾ ਦਿੱਤਾ ਵਾ ਸਾਰਾ। ਬਾਕੀ ਵੱਛੀਆਂ ਚੰਗੀਆਂ ਵਾ, ਨਸਲ ਪ੍ਰਿੰਟ ਵਾਲੀਆਂ ਵਾ, ਤੁਸੀਂ ਆਪਦੀ ਸਮਝ ਨਾਲ ਲੈਣੀਆਂ ਵਾ ਸੱਜਣੋ। ਬਾਈ ਨੇ ਆਪਦੀ ਸਮਝ ਨਾਲ ਲਈਆਂ ਵਾ, ਤੁਸੀਂ ਆਪਦੀ ਸਮਝ ਨਾਲ ਲੈਣੀਆਂ। ਮੋੜ ਲਿਆਓ ਜੀ। ਤੋਰ ਤਾਰ ਵੱਲੋਂ ਪੂਰੀਆਂ ਚੰਗੀਆਂ ਨਸਲ ਪ੍ਰਿੰਟ ਵਾਲੀਆਂ ਵੱਛੀਆਂ। ਇਹਦਾ ਕੀ ਰੇਟ ਰਹੂਗਾ ਵੀਰੇ?
ਇਹਦਾ ਰੇਟ ਜੀ 13,000 ਹੈ ਜੀ।
ਇਹਦਾ ਰੇਟ 13,000 ਹੈ, ਇਹਦੇ ਵਿੱਚੋਂ ਮਾਣ ਤਾਣ ਜੀ?
ਹਾਂਜੀ ਹਾਂਜੀ, ਕੋਈ ਨਹੀਂ, ਮਾਣ ਤਾਨ ਕਰ ਦਾਂਗੇ।
ਤੇ ਇਹ ਇੱਕ 3 ਨੰਬਰ ਤੇ ਵੱਛੀ ਹੈ ਵੀਰੇ।
ਹਾਂਜੀ।
ਇਹਦਾ ਮੰਨ ਲਓ ਕਿੰਨੀ ਕੁ ਉਮਰ ਦੀ ਹੈ ਵੀਰੇ ਇਹ?
ਇਹ 9 ਮਹੀਨਿਆਂ ਦੀ ਹੈ ਜੀ।
9 ਕੁ ਮਹੀਨਿਆਂ ਦੀ। ਇਹ ਥੋੜੀ ਜਿਹੀ ਫਿੱਕੀ ਆ ਉਹਨਾਂ ਨਾਲੋਂ ਹਨਾ?
ਹਾਂਜੀ ਹਾਂਜੀ ਹਾਂਜੀ, ਲਿੱਸੀ ਹੈ ਥੋੜੀ ਜਿਹੀ, ਸਾਂਭੀ ਨਹੀਂ ਕਿਸੇ ਨੇ।
ਲਿੱਸੀ ਆ ਥੋੜੀ ਜੀ। ਬਾਕੀ ਐ ਆ ਥਣਾ ਥੁਣਾ ਵੱਲੋਂ ਇਹ ਵੀ ਚੰਗੀ ਆ ਹਨਾ ਵੀਰੇ?
ਹਾਂਜੀ ਹਾਂਜੀ ਹਾਂਜੀ।
ਥੋੜੀ ਜਿਹੀ ਲਿੱਸੀ ਜ਼ਰੂਰ ਆ ਸੱਜਣੋ। ਮੰਨ ਲਓ ਦੋ ਬੋਰੀਆਂ ਤਿੰਨ ਇਹਨੂੰ ਵੀ ਚਰ ਗਈਆਂ, ਉਹਨਾਂ ਬਰਾਬਰ ਹੀ ਚੱਲ ਜਾਣਾ ਇਹਨੇ ਵੀ।
ਹਾਂਜੀ ਹਾਂਜੀ ਹਾਂਜੀ।
ਤੇ ਇਹਦਾ ਕੀ ਰੇਟ ਰਹੂਗਾ ਵੀਰੇ?
ਇਹਦਾ ਵੀ 13,000 ਹੀ ਹੈ ਜੀ।
ਇਹਦਾ ਵੀ 13,000 ਹੀ ਆ, ਮਾਣ ਤਾਣ ਹੋ ਜਾਊਗਾ।
ਹਾਂਜੀ, ਮਾਣ ਤਾਨ ਕਰ ਹਾਂਜੀ ਹਾਂਜੀ।
ਇਹਨੂੰ ਤਾਂ ਰਹਿਣ ਦੀ ਤੋਰਨ ਹਨਾ। ਆ ਇੱਕ ਵੀਰੇ ਕ੍ਰਾਸ ਬਰੀਡ ਦੀ ਵੱਛੀ ਹੈਗੀ ਆਪਣੀ, ਕਾਲੀ ਆ ਜਿਹੜੀ।
ਹਾਂਜੀ ਹਾਂਜੀ ਹਾਂਜੀ।
ਤੇ ਇਹਦੀ ਕਿੰਨੀ ਕੁ ਉਮਰ ਹੋਊਗੀ ਵੀਰੇ?
ਉਮਰ ਇਹਦੀ ਵੀ ਹੈਗੀ ਹੈ ਜੀ 10 ਕੁ ਮਹੀਨਿਆਂ ਦੀ ਜੀ।
ਠੀਕ ਹੈ ਜੀ।
ਹਾਂਜੀ।
ਬਾਕੀ ਫੇਸ ਕੁਆਲਿਟੀ ਵੱਲੋਂ ਬਹੁਤ ਚੰਗੀ ਹੈ ਹਨਾ ਵੀਰੇ?
ਹਾਂਜੀ, ਫੇਸ ਦੀ ਚੰਗੀ ਹੈ।
ਇਹਦੇ ਸਿੰਗ ਦਿਖਾਉਣ ਵਾਲੇ ਆ ਹਨਾ ਬਾਈ?
ਹਾਂਜੀ ਹਾਂਜੀ, ਸਿੰਗ ਦਿਖਾਉਣਾ।
ਇਹਦੇ ਸਿੰਗ ਦਿਖਾਉਣ ਵਾਲੇ ਆ ਸੱਜਣੋ। ਤੇ ਝੋਲੀ ਝਾਲੀ ਦੀ ਇਹ ਵੀ ਚੰਗੀ ਹੈ। ਇਹਨੂੰ ਤੋਰ ਦਈਏ ਵੀਰੇ?
ਤੋਰ ਦੋ, ਤੋਰ ਦੋ।
ਤੇ ਇਹਦਾ ਕੀ ਰੇਟ ਰਹੂਗਾ ਵੀਰੇ?
ਇਹ ਦੇ ਦਾਂਗੇ 7000 ਦੀ ਜੀ।
ਇਹ 7000 ਦੀ ਦੇ ਦਿਆਂਗੇ ਆਪਾਂ।
ਹਾਂਜੀ
ਬਾਕੀ ਇਦਾਂ ਸਾਰਿਆਂ ਨਾਲੋਂ ਕੱਦ ਕੁੱਦ ਇਹਦਾ ਉੱਚਾ ਵਾ ਹਨਾ ਵੀਰੇ?
ਹਾਂਜੀ ਹਾਂਜੀ, ਕੱਦ ਉੱਚਾ ਜੀ, ਬਣੂਗੀ ਚੰਗੀ ਵੱਡੀ ਵੱਛੀ ਬਣੂਗੀ।
ਹਾਂ, ਫੇਸ ਕੁਆਲਿਟੀ ਵੱਲੋਂ ਬਹੁਤ ਚੰਗੀ ਆ ਸੱਜਣੋ, ਤੁਸੀਂ ਦੇਖ ਸਕਦੇ ਆ।
ਹਾਂਜੀ ਹਾਂਜੀ।
ਇੰਨਾ ਵੀ ਕ੍ਰਾਸ ਪੰਚ ਆ ਗਈ ਆ।
ਹਾਂਜੀ ਹਾਂਜੀ।
ਤੋਰ ਦਿਓ, ਤੋਰ ਦਿਓ ਵੀਰੇ।
ਉਹ ਫਿੱਕੀ ਆ ਥੋੜੀ ਜਿਹੀ, ਬਸ ਬਣ ਗਈ ਵੱਛੀ ਤਾਂ ਵਧੀਆ ਹੋ ਜਾਊਗੀ, ਫੇਰ ਦੇ ਗੱਟੇ ਪੈ ਗਏ ਤਾਂ।
ਮੋੜ ਲਿਓ ਜੀ, ਮੋੜ ਲਿਓ, ਮੋੜ ਲਿਓ ਜੀ। ਹਾਂਜੀ ਵੀਰੇ, ਉਹੀ ਮੰਨ ਲਓ ਥੋੜੀ ਜਿਹੀ ਲਿੱਸੀ ਫਿੱਕੀ ਆ, ਬਾਕੀ ਵੱਛੀ ਚੰਗੀ ਆ।
ਹਾਂਜੀ ਹਾਂਜੀ।
ਇਹਦਾ ਰੇਟ ਆਪਾਂ 8000 ਕਿਹਾ ਸੀ ਵੀਰੇ?
ਹਾਂਜੀ, 7000।
7000 ਰੇਟ ਆ ਤੇ ਇਹਦੇ ਵਿੱਚੋਂ ਮਾਣ ਤਾਣ ਹੋ ਜਾਊਗਾ।
ਹਾਂਜੀ ਹਾਂਜੀ।
ਇਹ ਇੱਕ ਵੱਛੀ ਇਹਦੇ ਨਾਲ ਹੀ ਇਹ ਆ ਗਈ 4 ਨੰਬਰ ਤੇ ਹਨਾ ਵੀਰੇ?
ਹਾਂਜੀ ਹਾਂਜੀ।
4 ਨੰਬਰ ਤੇ ਵੱਛੀ HF ਚ ਹੀ ਆ ਗਈ ਇਹ ਵੀ ਹਨਾ?
ਹਾਂਜੀ, 5 ਨੰਬਰ ਹੈ ਇਹ। ਤਿੰਨ ਹੋ ਗਈਆਂ, ਚੌਥੀ ਤੇ ਪੰਜਵੀਂ ਹੈ।
ਹਾਂ ਆ ਪੰਜਵੀਂ ਨੰਬਰ ਤੇ, ਪੰਜਵੇਂ ਨੰਬਰ ਤੇ।
ਪੰਜਵੇਂ ਨੰਬਰ।
ਇਹਦਾ ਥਣ ਥਣੋੜ ਬਹੁਤ ਚੰਗਾ ਵੀਰੇ ਯਾਰ ਹਨਾ?
ਬਹੁਤ ਚੰਗਾ ਲੱਗਿਆ, ਝੋਲੀ ਬਹੁਤ ਚੰਗੀ।
ਝੋਲੀ ਬਹੁਤ ਚੰਗੀ ਆ, ਥਣ ਬਹੁਤ ਚੰਗਾ ਲੱਗਿਆ। ਕਿੰਨੀ ਉਮਰ ਦੀ ਹੈ ਵੀਰੇ ਇਹ?
ਇਹ ਹੈਗੀ 7 ਕੁ ਮਹੀਨਿਆਂ ਦੀ ਹੈ ਜੀ।
7 ਮਹੀਨੇ ਦੀ ਆ। ਤੇ ਇਹਨੂੰ ਵੀ ਤੋਰ ਹੀ ਦੇ ਬਾਈ।
ਤੋਰ ਬਈ।
ਥਣ ਥੁਣ ਬਹੁਤ ਚੰਗਾ ਲੱਗਾ ਵਾ।
ਹਾਂਜੀ
ਐ ਆ ਨਸਲ ਪ੍ਰਿੰਟ ਬਹੁਤ ਚੰਗੀ ਆ ਸੱਜਣੋ, ਤੁਸੀਂ ਵੇਖ ਸਕਦੇ ਆ।
ਹਾਂਜੀ ਹਾਂਜੀ।
ਫੇਸ ਕੁਆਲਿਟੀ ਦਾ ਇੱਕ ਵਾਰੀ ਕਲੀਅਰ ਕਰਿਓ, ਬਹੁਤ ਚੰਗੀ ਫੇਸ ਕੁਆਲਿਟੀ ਦੀ ਵੱਛੀ ਆ, ਤਿਆਰ ਚੰਗੀ ਹੋਊਗੀ। ਬਾਕੀ ਐ ਲੋਲੀ ਪੋਲੀ ਜੀ ਆ। ਇਹਦਾ ਐ ਛੋਟੀ ਕਰਕੇ। ਉਮਰ ਕਿੰਨੀ ਦੀ ਹੋਊਗੀ ਵੀਰੇ ਇਹ?
6 ਕੁ ਮਹੀਨਿਆਂ ਦੀ ਹੈ ਜੀ।
6 ਕੁ ਮਹੀਨੇ ਦੇ। ਮੋੜ ਲਿਆਓ ਜੀ। ਨੱਚਦੀ ਟੱਪਦੀ ਇਹਦਾ ਜਾਊਗੀ ਹਨਾ, ਖੁਸ਼ ਆ ਇਹ। ਵੇਖ ਸਕਦੇ ਆ ਸੱਜਣੋ, 6 ਮਹੀਨੇ ਦੀ ਉਮਰ ਆ। ਤੇ ਇਹਦਾ ਰੇਟ ਆਪਾਂ ਕਿੰਨੇ ਕਿਹਾ ਸੀ ਵੀਰੇ?
ਇਹਦਾ ਹੀ ਰੇਟ ਕਰ ਦਾਂਗੇ ਇਹਦਾ ਵੀ 12,000 ਰੁਪਏ ਜੀ।
12,000 ਦੇ ਵਿੱਚ ਇਹ ਵੀ ਮਾਣ ਤਾਣ ਨਾਲ ਮਿਲ ਜੂਗੀ ਵੀਰੇ।
ਮਾਨਤਾਨ ਕਰ ਦਾਂਗੇ। ਹਾਂਜੀ
ਠੀਕ ਹੈ ਵੀਰੇ। ਇੱਕ ਆ ਨਾਲ ਹੀ ਇੱਕ ਹੋਰ ਕ੍ਰਾਸ ਪੰਚ ਵੱਛੀ ਆ ਗਈ ਵੀਰੇ।
ਹਾਂਜੀ ਹਾਂਜੀ ਹਾਂਜੀ।
ਇਹਦਾ ਕੀ ਰੇਟ ਰਹੂਗਾ ਵੀਰੇ?
ਇਹਦਾ 5000 ਦੀ ਦੇ ਦਾਂਗੇ।
ਇਹ 5000 ਦੀ ਦੇ ਦਾਂਗੇ। ਥਾਂ ਥੁਣ ਲੋਹੇ ਵੀ ਚੰਗੀ ਹੈ ਨਾ ਵੀਰੇ?
ਹਾਂਜੀ, ਥਣ ਥਣ ਨਾਲੋਂ ਚੰਗੀ ਹੈ।
ਬਾਕੀ ਸੱਜਣੋ ਤੁਸੀਂ ਵੇਖ ਸਕਦੇ, ਫੇਸ ਕੁਆਲਿਟੀ ਇਹਦੀ ਵੀ ਚੰਗੀ ਹੈ ਨਾ ਵੀਰੇ?
ਹਾਂਜੀ ਹਾਂਜੀ
ਇਹਨੂੰ ਤਾਂ ਰਹਿਣ ਦੀ ਹੈ ਤੁਰਨ ਨੂੰ। ਇਹ ਇੱਕ ਲਾਸਟ ਤੇ ਇੱਕ ਹੋਰ ਨਗੀਨਾ ਹਨਾ ਵੀਰੇ?
ਹਾਂਜੀ ਹਾਂਜੀ ਹਾਂਜੀ।
ਇਹਦਾ ਵੀ ਦੱਸ ਦਈਏ ਵੀਰੇ, ਕਿੰਨੀ ਕੁ ਉਮਰ ਦੀ ਆ ਇਹ?
ਉਮਰ ਵੀ ਇਹਦੀ ਹੈਗੀ ਹੈ ਜੀ 6.5 ਮਹੀਨਿਆਂ ਦੀ ਜੀ।
ਸਾਢੇ ਕੁ 6 ਮਹੀਨੇ ਇਹਦੀ ਉਮਰ ਆ ਤੇ ਇਹਦਾ ਕੀ ਰੇਟ ਰਹੂਗਾ ਵੀਰੇ?
ਇਹ ਵੀ ਦੇ ਦਾਂਗੇ 12,000 ਦੀ ਜੀ।
12,000 ਦੀ ਇਹ ਦੇ ਦਾਂਗੇ। ਤੋਰ ਦਈਏ ਵੀਰੇ ਇਹਨੂੰ ਮਾੜਾ ਜਿਹਾ।
ਤੋਰੀ ਬਈ।
ਇਹ HF ਚ ਆ ਗਈ, ਉਹਨਾਂ ਨਾਲੋਂ ਚੰਗੀ ਆ ਦੋਵਾਂ ਨਾਲ।
ਹਾਂ, ਚੰਗੀ ਹੈ, ਚੰਗੀ ਹੈ, ਬਰੀਡ ਚੰਗੀ ਹੈ।
ਹਾਂ, ਬਰੀਡ ਚੰਗੀ ਆ। ਮਾਂ ਦਾ ਇਹਦਾ ਰਿਕਾਰਡ ਦੱਸਿਆ ਵੀਰੇ ਕੁਛ?
ਹਾਂਜੀ, ਇਹ ਤਾਂ 32 33 ਲੀਟਰ ਦਾ ਦੱਸਦੇ ਸੀ ਇਹਦਾ ਜੀ।
ਠੀਕ ਹੈ ਜੀ।
ਹਾਂਜੀ
ਬਾਕੀ ਇਹ ਝੋਲੀ ਝਾਲੀ ਵੱਲੋਂ ਸੱਜਣੋ ਤੁਹਾਨੂੰ ਮੈਂ ਦਿਖਾਉਣਾ ਵਾ, ਵਾਲ ਟਿੱਲਾ ਐ ਆ ਜਿਵੇਂ ਗੱਭਣ ਹੁੰਦੀ ਆ ਵੱਛੀ। ਮੋੜ ਲਿਆਓ ਜੀ। ਹਲੇ ਤਾਂ ਬੱਚੇ ਹੀ ਆ ਸੱਜਣੋ। ਇਹਦੀ ਝੋਲੀ ਤੁਹਾਨੂੰ ਦਿਖਾ ਦਿੰਦਾ, ਸਾਰੀਆਂ ਨਾਲੋਂ ਜ਼ਿਆਦਾ ਝੋਲੀ ਇਹਦੀ ਚੰਗੀ ਆ ਵੱਛੀ ਦੀ। ਬਾਕੀ ਇਹਦਾ ਮਦਰ ਮਿਲਕ ਚੰਗਾ ਵਾ। ਇਹਦੇ ਸਿੰਗ ਦਗਾਏ ਆ ਹਨਾ ਵੀਰੇ?
ਹਾਂਜੀ ਹਾਂਜੀ।
ਸਿੰਗ ਦਗਾਏ ਹੋਏ ਆ ਸੱਜਣੋ ਇਹਦੇ। ਵੱਛੀ ਚੰਗੀ ਆ ਜੇ, ਨਸਲ ਪ੍ਰਿੰਟ ਵੱਲੋਂ ਵੀ ਚੰਗੀ ਆ, ਉਹ ਵੀ ਅੰਗਾ ਪੈਰਾਂ ਦੀ ਵੀ ਖੁੱਲਦੀ ਆ। ਝੋਲੀ ਵੇਖਿਓ ਸੱਜਣੋ ਤੁਸੀਂ ਇਹਦੀ, ਝੋਲੀ ਝਾਲੀ ਦੀ ਵੱਲੋਂ ਤਾਂ ਕਮਾਲ ਹੀ ਆ। ਵੇਖੋ, ਬੰਨ ਦਿਓ ਜੀ, ਬੰਨ ਦਿਓ। ਥਣ ਥਨੋੜ ਬਹੁਤ ਚੰਗਾ ਲੱਗਾ।
ਸਿੱਧੀ ਕਰ ਲਾ ਸਿੱਧੀ।
ਤੇ ਹੁਣ ਆਪਾਂ ਇੱਕ ਗਾਂ ਵੀ ਆ ਆਪਣੇ ਕੋਲੇ ਵੀਰੇ। ਇਹ ਗਾਂ ਦੀ ਕੀ ਡਿਟੇਲ ਆ ਵੀਰੇ?
ਹਾਂਜੀ ਹਾਂਜੀ। ਇਹ ਗਾਂ ਵੀਰੇ ਤੋਕੜ ਹੈ ਜੀ। ਇਹਦੇ ਟੀਕਾ ਭਰਾਇਆ ਆਪਾਂ, ਲਗਾਤਾਰ 2 ਦਿਨ ਟੀਕੇ ਭਰਾਦੇ ਸੀ ਇਹਨੂੰ।
ਤੋਕੜ ਆ। ਕਿੰਨੇ ਦਿਨ ਹੋ ਗਏ ਵੀਰੇ ਇਹਨੂੰ ਟੀਕਾ ਭਰਾਏ ਨੂੰ?
ਇਹ ਬਈ 24 ਤਰੀਕ ਨੂੰ ਭਰਾਇਆ ਸੀਗਾ ਜੀ।
24 ਤਰੀਕ ਨੂੰ ਟੀਕਾ ਭਰਾਇਆ।
ਹਾਂਜੀ, 23 ਤੇ 24 ਨੂੰ ਭਰਾਇਆ ਸੀ।
ਇਸ ਟਾਈਮ ਕਿੰਨਾ ਦੁੱਧ ਤਿਆਰ ਹੋਊਗਾ ਵੀਰੇ?
ਦੁੱਧ ਬਈ 7 ਕਿਲੋ ਆ ਤੇ ਠੰਡਾ 6 ਕਿਲੋ ਮੰਨ ਕੇ ਆ ਜੇ ਕੋਈ ਜੀ।
6 ਕਿਲੋ ਦੁੱਧ ਜਿਹੜਾ ਹੈ ਠੰਡਾ ਤਿਆਰ ਆ ਆਪਣੇ ਕੋਲ ਹਨਾ, ਆਪਾਂ ਤਲਾ ਕੇ ਦੇ ਦਿਆਂਗੇ।
ਤਿਆਰ ਆ ਜੀ, ਹਾਂ ਇਹ ਤਿਆਰ। ਹਾਂਜੀ ਹਾਂਜੀ ਹਾਂਜੀ। ਦੁੱਧ ਤਾਂ ਵੱਧ ਸੀਗਾ ਬਈ, 8.5 9 ਕਿਲੋ ਜੀ ਦੁੱਧ ਚੋ ਕੇ ਲਿਆਂਦੀ ਸੀਗੀ।
ਠੀਕ ਹੈ ਜੀ।
ਹਾਂ, ਤੇ ਉਹ ਦੁੱਧ ਹੀਟ ਕਰਕੇ ਥੋੜਾ ਜਿਹਾ ਘਟ ਗਈ ਸੀ ਦੁੱਧ।
ਹੀਟ ਕਰਕੇ ਦੁੱਧ ਘਟ ਗਈ ਥੋੜਾ ਜਿਹਾ।
ਕੁਛ ਓਪਰਾ ਕਰ ਗਈ, ਆਪਣੇ ਕੋਲ ਰੰਭੀ ਗਈ ਹੈ ਇੱਕ ਦਿਨ ਆ ਕੇ।
ਠੀਕ ਹੈ, ਠੀਕ ਹੈ ਵੀਰੇ। ਤੇ ਇਹਦਾ ਕੀ ਮੁੱਲ ਰਹੂਗਾ ਬਾਈ?
ਹਾਂਜੀ ਹਾਂਜੀ। ਇਹ 23,000 ਦੀ ਦੇ ਦਾਂਗੇ ਬਈ।
ਇਹਦੇ ਵਿੱਚੋਂ ਮਾਣ ਤਾਣ ਇਹ ਖੋਲ ਦਿਓ ਜੀ ਇਹਨੂੰ ਵੀ।
ਕਰ ਦਾਂਗੇ, ਕੋਈ ਗੱਲ ਨਹੀਂ। ਤੋਰ ਕੇ ਦਿਖਾਈ।
ਵੇਖ ਲਓ ਸੱਜਣੋ ਵੀ ਵੱਡੀ ਵੈੜ ਆ, ਚੰਗੀ ਆ, ਕੁਆਲਿਟੀ ਚੰਗੀ ਆ, ਨਸਲ ਪ੍ਰਿੰਟ ਚੰਗਾ ਵਾ। ਦੁੱਧ ਜਿਹੜਾ ਇਸ ਟਾਈਮ 6 ਕਿਲੋ ਬਿਲਕੁਲ ਰੈਡੀ ਆ। 23,000 ਮੁੱਲ ਕਿਹਾ ਸੀ ਵੀਰੇ?
ਹਾਂਜੀ ਹਾਂਜੀ ਹਾਂਜੀ।
23,000 ਮੁੱਲ ਆ ਤੇ ਇਹਦੇ ਵਿੱਚੋਂ ਮਾਣ ਤਾਣਾ ਜਿਹੜਾ ਤੁਹਾਡਾ ਹੋ ਜਾਊਗਾ। ਮੋੜ ਲਿਆਓ ਜੀ। ਬਾਕੀ ਗਾਂ ਤੋਰ ਤਾਰ ਵੱਲੋਂ ਚੰਗੀ ਆ ਸੱਜਣੋ, ਜਿਹੜੇ ਵੀਰ ਨੇ ਦੁੱਧ ਪੀਣ ਵਾਸਤੇ ਲੈਣੀ ਆ। ਤੇ ਟੀਕਾ ਭਰਾਈ ਨੂੰ ਆਪਣਾ ਕਿੰਨੇ ਦਿਨ ਕਿਹਾ ਸੀ ਵੀਰੇ?
ਆ 24 ਤਰੀਕ ਦੇ ਭਰਾਈ ਵੇ, 2-3 ਦਿਨ ਹੋ ਗਏ ਨੂੰ।
ਠੀਕ ਹੈ ਵੀਰੇ, 24 ਤਰੀਕ ਨੂੰ ਜਿਹੜੇ ਇਹਦੇ ਟੀਕੇ ਭਰਾਏ ਹੋਏ ਆ।
ਹਾਂਜੀ, 23 ਤੇ 24 ਨੂੰ ਭਰਾਇਆ ਸੀ।
ਬਾਈ ਕਹਿੰਦਾ ਸੀ ਆਟੇ ਇਹ ਦੇ ਗਈ ਆ ਸੱਜਣੋ, ਹੋ ਸਕਦਾ ਵੀ ਲਾਟਰੀ ਆ ਜਿਹੜੀ ਨਿਕਲ ਵੀ ਸਕਦੀ ਆ।
ਹਾਂਜੀ। ਹਾਂ, ਲਾਟਰੀ ਹੈ, ਕਿਸਮਤ ਖੁੱਲ ਜੇ ਇਹਦੀ। ਹਾਂਜੀ ਹਾਂਜੀ
ਇੱਕ ਆਪਣੇ ਕੋਲੇ ਨੀਲੀ ਰਾਵੀ ਨਸਲ ਦੀ ਤੋਕੜ ਝੋਟੀ ਆ ਵੀਰੇ, ਇਹਦੀ ਕੀ ਡਿਟੇਲ ਆ ਜੀ?
ਹਾਂਜੀ ਹਾਂਜੀ। ਡਿਟੇਲ ਇਹ ਵੀ ਤੋਕੜ ਹੈ ਜੀ, 3.5 ਮਹੀਨੇ ਦੀ ਸੂਈ ਹੈ ਇਹ।
ਇਹ 3.5 ਮਹੀਨੇ ਦੀ ਸੂਈ ਆ।
ਹਾਂਜੀ, ਇਹ ਬੱਚਾ ਮਰ ਗਿਆ ਸੀਗਾ, ਕੱਟੀ ਸੀ ਮਗਰ।
ਠੀਕ ਹੈ ਜੀ। ਹੁਣ ਦੁੱਧ ਕਿੰਨਾ ਤਿਆਰ ਹੋਊਗਾ ਵੀਰੇ?
ਹਾਂਜੀ। ਦੁੱਧ ਇਹਦੇ ਥੱਲੇ ਬਈ ਇਹ ਕੱਟੀ ਦਾ ਕੇਰਾਂ ਦਾ ਉਪਰਾ ਕਰ ਗਈ ਸੀ ਇਹ।
ਓਕੇ ਓਕੇ ਵੀਰੇ।
ਹਾਂ, 8 ਕਿਲੋ ਦੁੱਧ ਸੀਗਾ ਤੇ ਹੁਣ ਆਪਣੇ ਕੋਲ ਹੈਗਾ ਜੀ 7 ਕਿਲੋ ਦੁੱਧ ਤਿਆਰ ਹੈ ਥੱਲੇ ਜੀ।
7 ਕਿਲੋ ਬਿਲਕੁਲ ਕੰਡਾ ਲਾਉਂਦੀ ਆ।
ਹਾਂਜੀ ਹਾਂਜੀ
ਠੀਕ ਹੈ ਵੀਰੇ। ਤੇ ਬਾਕੀ ਐ ਵੇਖ ਸਕਦੇ ਹੋ ਸੱਜਣੋ, ਟੇਢੀ ਧਾਰੀ ਦੇ ਵਿੱਚ ਆ ਗਈ।
ਹਾਂਜੀ ਹਾਂਜੀ
ਮਗਰਲੇ ਪੈਰਾਂ ਤੇ ਨਿਸ਼ਾਨ ਹੈਗੇ ਆ ਪ੍ਰੋਪਰ, ਮੂਹਰਲੇ ਪੈਰਾਂ ਤੇ ਨਹੀਂ ਕਵਰ ਕਰਦੀ ਹੈ ਨਾ ਵੀਰੇ?
ਹਾਂਜੀ ਹਾਂਜੀ। ਤੋਰ
ਤੋਰਦੇ ਤੋਰਦੇ ਬਾਈ। ਤੇ ਇਹਦਾ ਕੀ ਮੁੱਲ ਰਹੂਗਾ ਵੀਰੇ?
ਮੁੱਲ ਇਹ 55,000 ਰੁਪਏ ਦਾ ਜੀ।
ਮੁੱਲ ਇਹਦਾ 55,000 ਰੁਪਈਆ, ਮਾਣ ਤਾਣ ਹੋ ਜਾਊਗਾ ਬਾਈ?
ਹਾਂਜੀ ਹਾਂਜੀ, ਕਰ ਦਾਂਗੇ ਮਾਣ ਤਾਨ।
ਇਹ ਬਣੀ ਬੁਣੀ ਨਹੀਂ ਵੀਰੇ?
ਨਹੀਂ, ਬਣੀ ਨਹੀਂ ਗੀ ਜੀ।
ਇਹ ਨਹੀਂ ਬਣੀ। ਮੋੜ ਲਿਆਓ ਜੀ। ਲਓ ਵੀ ਸੱਜਣੋ, ਤੋਕੜ ਝੋਟੀ ਆ। ਪਹਿਲਾ ਸੂਆ ਸੂਈ ਆ ਕਿ ਦੂਜਾ ਵੀਰੇ?
ਇਹ ਪਹਿਲਾਂ ਹੀ ਹੈ ਜੀ।
ਪਹਿਲਾ ਸੂਆ ਸੂਈ ਆ, ਬੱਚਾ ਮਰ ਗਿਆ, 8 ਕਿਲੋ ਦੁੱਧ ਤਿਆਰ ਸੀ।
ਹਾਂਜੀ
ਇਸ ਟਾਈਮ ਜਿਹੜਾ ਕੰਡੇ ਲਾਉਂਦੀ ਉਹ 7 ਕਿਲੋ ਦੁੱਧ ਤਿਆਰ ਆ।
ਹਾਂਜੀ ਹਾਂਜੀ
55,000 ਦੇ ਵਿੱਚੋਂ ਮਾਣ ਤਾਣ ਹੋ ਜਾਊਗਾ ਤੁਹਾਡਾ ਸਾਰਿਆਂ ਦਾ।
ਹਾਂਜੀ ਹਾਂਜੀ ਹਾਂਜੀ।
ਤੇ ਇੱਕ ਆਪਣੇ ਕੋਲੇ, ਹਾਂਜੀ ਹਾਂਜੀ ਵੀਰੇ, ਬਾਕੀ ਆਇਆ ਇਹ ਆਪਦਾ ਖਰਚਾ ਕੱਢਦੀ ਆ ਜਾ ਕੇ।
ਬਾਕੀ ਵੇਖਿਆ ਜਾਵੇ ਫੰਡਰਾਂ ਕੱਟੀਆਂ ਵਿਕੀ ਜਾਂਦੀਆਂ ਵੇਖਿਆ ਜੋ, ਨਾਲੇ ਦੁੱਧ ਦਿੰਦੀ ਆ। ਹਾਂ, ਖਰਚਾ ਕੱਢਦੀ ਆ।
ਇੱਕ ਆਪਣੇ ਕੋਲੇ ਝੋਟੀ ਆ ਵੀਰੇ।
ਹਾਂਜੀ, ਝੋਟੀ ਆ ਜੀ।
ਠੀਕ, ਇਹਦੀ ਕੀ ਡਿਟੇਲ ਹੈ?
ਇਹਦੇ ਵੀ ਟੀਕਾ ਭਰਾਤਾ ਸੀਗਾ ਜੀ।
ਠੀਕ ਹੈ ਜੀ,
ਹਾਂਜੀ, ਇਹਦੇ 23 ਤਰੀਕ ਨੂੰ ਇਹਦੇ ਭਰਾਇਆ ਸੀਗਾ।
ਠੀਕ ਹੈ ਜੀ।
ਹਾਂਜੀ, ਅਸਰ ਝੋਟੀ ਆ ਇਹ।
ਅਸਰ ਝੋਟੀ ਆ ਸੱਜਣੋ, ਦੇਖ ਸਕਦੇ, ਲਿੱਸੀ ਲਿੱਸੀ ਆ ਇਕੱਲੀ।
ਲਿੱਸੀ ਲਿੱਸੀ ਹੈ ਜੀ। ਇਹਦਾ ਹਜੇ ਮਾੜਾ ਜਿਹਾ ਪਾਣੀ ਫਿਰ ਗਿਆ, ਬਾਹਲੀ ਲਿੱਸੀ ਸੀ ਇਹ ਤਾਂ ਪਹਿਲਾਂ ਹਜੇ।
ਦੰਦਾਂ ਦੁੰਦਾਂ ਤੋਂ ਪਤਾ ਉਮਰ ਕਿੰਨੀ ਦੀ ਹੋਊਗੀ ਵੀਰੇ? ਠੀਕ ਹੈ ਜੀ, ਉਮਰ ਕਿੰਨੀ ਦੀ ਹੋਊਗੀ ਵੀਰੇ ਇਹ?
ਹਾਂਜੀ। ਉਮਰ ਨਹੀਂ ਆਪਾਂ ਨੂੰ ਦੇਖੀ ਜੀ, 2 ਸਾਲ ਦੇ ਆਸੇ-ਪਾਸੇ ਹੋਊਗੀ।
ਠੀਕ ਹੈ ਜੀ।
ਤੋਰ ਦੇ।
ਬਾਕੀ ਸੱਜਣੋ, ਜਿਵੇਂ ਤੁਹਾਨੂੰ ਚੰਗੀ ਲੱਗੀ ਤੁਸੀਂ ਆ ਕੇ ਵੇਖ ਕੇ ਨਿਰਖ ਪਰਖ ਕਰਕੇ ਲੈ ਕੇ ਜਾਣੀ ਆ।
ਹਾਂਜੀ ਹਾਂਜੀ
ਬਾਈ ਵੱਲੋਂ ਜਿੰਨੇ ਵੀ ਸਾਰੇ ਜਾਨਵਰ ਆ ਇਹ ਖੁੱਲੀ ਛੂਟ ਆ, ਤੁਸੀਂ ਆ ਕੇ ਨਿਰਖ ਕੇ ਪਰਖ ਕੇ ਲੈ ਕੇ ਜਾ ਸਕਦੇ ਆ।
ਹਾਂਜੀ
ਵੇਖਣਾ ਤੁਸੀਂ ਆ, ਉਸ ਤੋਂ ਬਾਅਦ ਲਾਂਭੇ ਦੀ ਗੁੰਜਾਇਸ਼ ਨਾ ਹੋਵੇ ਵੀ ਅਸੀਂ ਆਹ ਲੈ ਕੇ ਗਏ ਸੀ ਤੇ ਸਾਨੂੰ ਐ ਨਿਕਲਿਆ।
ਹਾਂਜੀ।
ਮੋੜ ਲਿਆਓ ਜੀ।
ਹਾਂ, ਉਹ ਤਾਂ ਬਈ ਚੋ ਕੇ ਜਾਵੇ ਆਪਦੀ ਦੋ ਟਾਈਮ ਚੋਲੇ, ਆਪਣੇ ਘਰੇ ਕੋਈ ਚੱਕਰ ਨਹੀਂ।
ਹਾਂਜੀ, ਜਿਹੜਾ ਜਾਨਵਰ ਚੋਣ ਵਾਲਾ ਉਹਦੀ ਤਸੱਲੀ ਤੁਸੀਂ ਕਰਨੀ ਆ, ਜਿਹੜਾ ਪਸ਼ੂ ਗੱਭਣ ਦੱਸਿਆ ਉਹਦੀ ਗਰੰਟੀ ਕੋਈ ਨਹੀਂ।
ਹੂੰ।
ਹਾਂ, ਤੁਹਾਡਾ ਜਿਹੜਾ ਫੰਡਰਾ ਕਰਕੇ ਰੇਟ ਕੀਤਾ ਵਾ, ਜਿਵੇਂ ਅੱਗੇ ਤੁਹਾਡਾ ਲਾਟਰੀ ਆ ਉਹ ਤਾਂ ਬੰਪਰ ਨਿਕਲ ਆਇਆ, ਉਹ ਤੁਹਾਡੀ ਗਰੰਟੀ ਆ, ਹਨਾ ਵੀਰੇ?
ਹਾਂਜੀ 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 ਹਾਂਜੀ।
ਇਹਦੇ ਵਿੱਚ ਗਰੰਟੀ ਵਾਲੀ ਗੱਲ ਕੋਈ ਨਹੀਂ।
ਟੀਕਾ ਇਹਦੇ ਵੀ ਭਰਾਇਆ ਹੋਇਆ ਸੀ, ਆਪ ਹੀ ਖੁਦ ਭਰਾਇਆ ਜੀ, ਆਪਾਂ ਕਿਸੇ ਦੀ ਤਸੱਲੀ ਤੇ ਨਹੀਂ ਕਹਿੰਦੇ ਗੇ, ਭਰਾਇਆ ਟੀਕਾ।
ਠੀਕ ਹੈ, ਠੀਕ ਹੈ ਵੀਰੇ, ਇਹਦੇ ਵੀ ਤੁਸੀਂ ਟੀਕਾ ਆਪ ਹੀ ਭਰਵਾਇਆ ਹੋਇਆ।
ਹਾਂਜੀ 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 ਹਾਂਜੀ।
ਚਲੋ ਉਹ ਤਾਂ ਘਰੇ ਚਲ ਗਈ, ਕੋਈ ਗੱਲ ਨਹੀਂ। ਤੇ ਇਹ ਸਾਰੇ ਜਾਨਵਰ ਸੀਗੇ ਵੀਰੇ।
ਇਹ ਦੋਵੇਂ ਪਹਾੜੇ ਤੇ ਹੀ ਮਿਲਦੀਆਂ, ਗਾਂ ਵੀ ਤੇ ਇਹ ਵੀ ਜੀ।
ਠੀਕ ਹੈ ਜੀ।
ਹਾਂਜੀ, ਥਾਪੀ ਮਾਰ ਕੇ ਪਹਾੜਾ ਪਾ ਕੇ ਅੱਗੇ ਬਹਿ ਜਾਓ, ਕੋਈ ਚੱਕਰ ਨਹੀਂ ਗਾ, ਕੋਈ ਲੱਤ ਨਹੀਂ ਮਾਰਦੀ ਗੀ।
ਚਲੋ ਆਪਣੇ ਘਰੇ ਮਿਲੀ ਜਾਂਦੀਆਂ, ਅਗਲੇ ਘਰੇ ਜਾ ਕੇ ਓਪਰਾ ਕਰ ਵੀ ਸਕਦੀਆਂ ਮੈਡਮ।
ਹਾਂਜੀ ਹਾਂਜੀ, ਇੱਕ ਅੱਧਾ ਡੰਗ ਕਰ ਸਕਦੀ ਹੈ ਜੀ, ਕੋਈ ਐਵੇਂ ਨਹੀਂ ਕਿ ਰੈਗੂਲਰ ਕਰੀ ਜਾਊਗੀ।
ਹਾਂ ਠੀਕ, ਠੀਕ ਹੈ ਵੀਰੇ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਬਾਈ ਨੇ ਸਾਰੀ ਡਿਟੇਲ ਦੱਸਤੀ ਆ ਸੱਜਣੋ, ਮੁੱਲ ਤੁਹਾਨੂੰ ਵੀਡੀਓ ਦੇ ਵਿੱਚ ਸਾਰਿਆਂ ਦੇ ਕਲੀਅਰ ਕਰਤੇ ਆ। 7 ਵੱਛੀਆਂ, 2 ਜਾਨਵਰ ਜਿਹੜੇ ਤੋਕੜ ਟੀਕੇ ਭਰਾਇਆ ਹੋਇਆ ਗਾਂ ਦੇ ਤੇ ਮੈਂਹ ਦੇ ਜਿਹੜਾ ਟੀਕਾ ਨਹੀਂ ਭਰਾਇਆ, ਇੱਕ ਆਸਰ ਝੋਟੀ, ਸਾਰੇ ਜਾਨਵਰ ਬਾਈ ਦੇ ਕੋਲੇ ਆ। ਬਾਈ ਦਾ ਨੰਬਰ ਆਪਾਂ ਸਕਰੀਨ ਤੇ ਲਾ ਦਾਂਗੇ ਤੇ ਲੈ ਵੀ ਲੈਨੇ। ਬਾਈ ਆਪਣਾ ਨੰਬਰ ਦੱਸ ਦਿਓ ਇੱਕ ਵਾਰੀ।
ਮੇਰਾ ਨੰਬਰ ਹੈ 98522 00048।
98522 00048। ਇੱਕ ਵਾਰੀ ਹੋਰ ਬੋਲ ਦਿਓ ਵੀਰੇ।
98522 00048।
ਹਾਂਜੀ, ਇੱਕ ਵਾਰੀ ਆਪਣਾ ਐਡਰੈਸ ਆ ਜਿਹੜਾ ਉਹ ਫੇਰ ਕਲੀਅਰ ਕਰ ਦਈਏ ਬਾਈ।
ਐਡਰੈਸ ਆਪਣਾ ਜੀ ਕੋਟਕਪੂਰਾ ਜੀ, ਹਰੀਨੌਰ ਰੋਡ, ਕੋਠੇ ਬੱਲਾਂ ਵਾਲੇ ਆ ਜੀ।
ਕੋਠੇ ਬੱਲਾਂ ਵਾਲੇ। ਤੇ ਨਾਮ ਆਪਣਾ ਕੀ ਸੀਗੇ ਵੀਰੇ?
ਹਾਂਜੀ, ਮੇਰਾ ਨਾਮ ਸਾਹਿਬ ਸਿੰਘ ਹੈ ਜੀ।
ਸਾਹਿਬ ਸਿੰਘ ਬਾਈ ਦਾ ਨਾਮ ਆ।
ਹਾਂਜੀ,
ਨੰਬਰ ਬਾਈ ਦਾ ਸਕਰੀਨ ਦੇ ਉੱਤੇ ਆ, ਜਿਹੜੇ ਵੀਰ ਨੂੰ ਵੱਛੀਆਂ ਚਾਹੀਦੀਆਂ। ਬਾਈ ਨੇ ਇਹ ਗੱਲ ਕਹੀ ਆ ਵੀ ਇਹ ਕੱਲੀ ਕੱਲੀ ਕਰਕੇ ਆਪਾਂ ਵੱਛੀਆਂ ਘੱਟ ਦਵਾਂਗੇ, ਪਰ ਜੇ ਕੋਈ ਆਇਆ ਵੀਰੇ ਕੱਲੀ ਕੱਲੀ ਵਾਲਾ ਵੀ ਆਪਾਂ ਦੇ ਤਾਂ ਦੇਵਾਂਗੇ ਵੱਛੀਆਂ।
ਚਲੋ ਵੇਖ ਲਾਂਗੇ, ਉਹ ਕਰ ਲਾਂਗੇ, ਕੋਈ ਗੱਲ ਨਹੀਂ। ਸਾਰੀਆਂ ਇਕੱਠੀਆਂ ਦਾ ਮੁੱਲ ਕਰਾਉਣਾ ਤਾਂ ਆਪਾਂ 70,000 ਦੀਆਂ ਦੇ ਦਾਂਗੇ।
ਠੀਕ ਹੈ ਵੀਰੇ, ਸਾਰੀਆਂ ਇਕੱਠੀਆਂ 7 ਵੱਛੀਆਂ।
ਹਾਂਜੀ ਹਾਂਜੀ
ਲਓ ਵੀ ਸੱਜਣੋ, ਵੱਡਾ ਜਿਹੜੇ ਤੁਹਾਨੂੰ ਛੋਟ ਹੋ ਜੂਗੀ ਸਾਰੀਆਂ ਵੱਛੀਆਂ ਦੇ ਵਿੱਚੋਂ, 7 ਵੱਛੀਆਂ ਤੁਹਾਨੂੰ 70,000 ਦੇ ਵਿੱਚ ਮਿਲ ਜਾਣਗੀਆਂ।
ਹਾਂਜੀ।
7 ਵੱਛੀਆਂ ਲੈ ਜਾਓ, ਨਾਲ ਵੀਰੇ ਆਪਦੀਆਂ ਬੋਰੀਆਂ ਲੈ ਜਾਓ ਫੀਡ ਵਾਲੀਆਂ, ਤੇ ਤਿਆਰ ਕਰ ਕਰਕੇ ਭਾਵੇਂ ਕੱਲੀ ਕੱਲੀ 70-70 ਹਜ਼ਾਰ ਦੀਆਂ ਵੇਚੀ ਆਇਓ, ਹਨਾ ਵੀਰੇ?
ਹਾਂਜੀ ਹਾਂਜੀ ਹਾਂਜੀ, ਵਿਕ ਜਾਣਗੇ।
ਤੇ ਲਓ ਵੀ ਸੱਜਣੋ, ਡਿਟੇਲ ਲੈਤੀ ਆ, ਨੰਬਰ ਲੈਤਾ ਵਾ ਬਾਈ ਦਾ। ਜਿਹੜੇ ਵੀਰ ਨੂੰ ਵੀਡੀਓ ਚੰਗੀ ਲੱਗੀ, ਸ਼ੇਅਰ ਜ਼ਰੂਰ ਕਰਿਓ। ਧੰਨਵਾਦ।